ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਐਸੇ ਜਨ ਵਿਰਲੇ ਸੰਸਾਰੇ, ਗੁਰ ਸ਼ਬਦ ਵਿਚਾਰੇ ਰਹੇ ਨਿਆਰੇ। ਆਪ ਤਰੇ ਸੰਗਤ ਕੁਲ ਤਾਰੇ, ਤਿਨ ਸਫਲ ਜਨਮ ਜਗ ਆਇਆ। ਆਪ ਤਰੇ ਸੰਗਤ ਕੁਲ ਤਾਰੇ, ਤਿਨ ਸਫਲ ਜਨਮ ਜਗ ਆਇਆ। ਆਪ ਤਰੇ ਤੇ ਤਾਰਿਆ ਹੋਰਾਂ ਨੂੰ, ਆਉਣਾ ਹੈ ਸਫਲ ਉਹਨਾਂ ਦਾ। ਆਪ ਤਰੇ ਤੇ ਤਾਰਿਆ ਹੋਰਾਂ ਨੂੰ, ਆਉਣਾ ਹੈ ਸਫਲ ਉਹਨਾਂ ਦਾ। ਆਪ ਤਰੇ ਤੇ ਤਾਰਿਆ, ਆਉਣਾ ਹੈ ਸਫਲ ਉਹਨਾਂ ਦਾ। ਆਪ ਤਰੇ ਤੇ ਤਾਰਿਆ ਹੋਰਾਂ ਨੂੰ, ਆਉਣਾ ਹੈ ਸਫਲ ਉਹਨਾਂ ਦਾ। ਆਪ ਤਰੇ ਤੇ ਤਾਰਿਆ ਹੋਰਾਂ ਨੂੰ, ਆਉਣਾ ਹੈ ਸਫਲ ਉਹਨਾਂ ਦਾ। ਤਰੇ ਤੇ ਤਾਰਿਆ, ਆਉਣਾ ਹੈ ਸਫਲ ਉਹਨਾਂ ਦਾ। ਪਿਆਰੇ ਜੀ, ਆਉਣਾ ਹੈ ਸਫਲ ਉਹਨਾਂ ਦਾ। ਪਿਆਰੇ ਜੀ, ਆਉਣਾ ਹੈ ਸਫਲ ਉਹਨਾਂ ਦਾ। ਪਿਆਰੇ ਜੀ, ਆਪ ਤਰੇ ਤੇ ਤਾਰਿਆ ਹੋਰਾਂ ਨੂੰ, ਤਾਰਿਆ ਹੋਰਾਂ ਨੂੰ, ਆਉਣਾ ਹੈ ਸਫਲ ਉਹਨਾਂ ਦਾ। ਆਪ ਤਰੇ ਹੋਰਾਂ ਨੂੰ, ਆਉਣਾ ਹੈ ਸਫਲ ਉਹਨਾਂ ਦਾ। ਆਪ ਤਰੇ ਤੇ ਤਾਰਿਆ, ਆਉਣਾ ਹੈ ਸਫਲ ਉਹਨਾਂ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਧਨ ਆਵਨ ਕਾ ਇਹ ਸੁਭਾਉ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਪਾਵਨ ਹਜ਼ੂਰੀ ਵਿੱਚ ਆਪ ਸਭ ਸੰਗਤਾਂ ਸ਼੍ਰੀਮਾਨ ਸੰਤ ਬਾਬਾ ਮਹਿੰਦਰ ਸਿੰਘ ਜੀ ਮਹਾਰਾਜ ਤਿਨਾਂ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਕਾਫੀ ਸਮੇਂ ਤੋਂ ਹਰ ਸਾਲ ਦੀ ਤਰ੍ਹਾਂ ਲਾਹਾ ਲੈ ਰਹੇ ਹੋ। ਰੱਬ ਦੇ ਪਿਆਰੇ ਸੰਤ ਭਗਤ ਮਹਾਪੁਰਸ਼ ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਾਨੈ। ਏਕ ਨਾਮ ਸੰਤਨ ਆਧਾਰ, ਹੋਏ ਰਹੇ ਸਭ ਕੀ ਪਗਸਾਰ। ਸੰਤ ਰਹਿਤ ਸੁਨਹੁ ਮੇਰੇ ਭਾਈ, ਓਹਾ ਕੀ ਮਹਿਮਾ ਕਥਨ ਨਾ ਜਾਈ। ਵਰਤਨ ਜਾ ਕੈ ਕੇਵਲ ਨਾਮ, ਅਨੰਦ ਰੂਪ ਕੀਰਤਨ ਬਿਸਰਾਮ। ਮਿੱਤਰ ਸਤਰ ਜਾ ਕੈ ਏਕ ਸਮਾਨੈ, ਪ੍ਰਭ ਆਪਣੇ ਬਿਨ ਅਵਰ ਨਾ ਜਾਣੈ। ਕੋਟ ਕੋਟ ਅਘ ਕਾਟਨ ਹਾਰਾ, ਦੁਖ ਦੂਰ ਕਰਨ ਜੀਅ ਕੇ ਦਾਤਾਰਾ। ਸ਼ੂਰਬੀਰ ਬਚਨ ਕੇ ਬਲੀ, ਕੌਲਾ ਬਪਰੀ ਸੰਤੀ ਛਲੀ। ਤਾ ਕਾ ਸੰਗ ਬਾਛਹਿ ਸੁਰਦੇਵ, ਅਮੋਘ ਦਰਸ਼ ਸਫਲ ਤਾ ਕੀ ਸੇਵ। ਕਰ ਜੋਰ ਨਾਨਕ ਕਰੇ ਅਰਦਾਸ, ਮੋਹਿ ਸੰਤਹਿ ਟਹਿਲ ਦੀਜੈ ਗੁਣ ਤਾਸ।
ਇਹ ਜੋ ਸਾਧੂਆਂ ਦੇ ਗੁਣ, ਸਾਧੂਆਂ ਦੀ ਅਵਸਥਾ ਸਤਿਗੁਰਾਂ ਨੇ ਬਾਣੀ 'ਚ ਵਰਣਨ ਕੀਤੀ ਹੈ। ਮਹਾਂਪੁਰਖਾਂ ਦਾ ਜੀਵਨ ਵੈਰਾਗ ਦਾ ਸੀ। ਜਿੰਨੇ ਉਹਨਾਂ ਦੇ ਬਚਨ ਸੁਣੇ, ਤੁਸੀਂ ਹੁਣ ਵੀ ਸੁਣ ਸਕਦੇ ਹੋ ਦੀਵਾਨ ਉਹਨਾਂ ਦੇ। ਉਹਨਾਂ ਦਾ ਜੀਵਨ ਹੀ ਨਾਮ ਸੀ ਬਸ। ਸਾਡੇ ਤੋਂ ਪਹਿਲਾਂ ਸੰਤ ਬਾਬਾ ਅਮਰਜੀਤ ਸਿੰਘ ਜੀ ਮਹਾਂਪੁਰਸ਼ ਜੈਨਪੁਰ ਵਾਲੇ, ਉਹ ਆਪ ਜੀ ਨੂੰ ਇਹ ਸਰਵਣ ਕਰਾ ਰਹੇ ਸੀ ਵੀ ਉਹਨਾਂ ਨੂੰ ਹਰ ਥਾਂ ਤੇ ਉਹੀ ਦਿਸਦਾ ਹੈ, ਜਤ ਦੇਖਾਂ ਤਤ ਤੂੰ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਾਡੀਆਂ ਵੀ ਅੱਖਾਂ ਨੇ, ਨੇਤਰ ਉਹਨਾਂ ਦੇ ਵੀ ਦੇਖਣ ਨੂੰ ਇਹੋ ਜਿਹੇ ਹੁੰਦੇ ਨੇ, ਪਰ ਨਾਨਕ ਸੇ ਅੱਖੜੀਆਂ ਵਿਅੰਨ, ਉਹ ਗਿਆਨ ਦੇ ਨੇਤਰ ਹਨ। ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ ਹੰਸਾਲੀ ਵਾਲੇ, ਬੈਠੇ ਬੈਠੇ ਉਹਨਾਂ ਦਾ ਬਚਨ ਯਾਦ ਆ ਗਿਆ, ਕਿਉਂਕਿ ਸੰਤ ਬਾਬਾ ਮਹਿੰਦਰ ਸਿੰਘ ਜੀ ਮਹਾਰਾਜ ਇਹਨਾਂ ਨਾਲ ਵੀ ਉਹਨਾਂ ਦਾ ਮਿਲਾਪ ਹੁੰਦਾ ਰਹਿੰਦਾ ਸੀ। ਇਹੋ ਜਿਹੀਆਂ ਰੂਹਾਂ ਘਟ ਗਈਆਂ, ਹੈਨ ਵਿਰਲੇ, ਇਹ ਨਹੀਂ ਵੀ ਨਾਸ਼ ਹੋ ਗਿਆ, ਹੈਨ ਤਾਂ ਹੀ ਧਰਤੀ ਖੜੀ ਹੈ। ਥੰਮੈ ਕੋ ਨਾ ਸਾਧ ਬਿਨ। ਬਾਬਾ ਜੀ ਇੱਕ ਵਾਰੀ ਪਿੰਡਾਂ ਸ਼ਹਿਰਾਂ 'ਚ ਸੰਗਤਾਂ ਦੇ ਘਰਾਂ 'ਚ ਚਰਨ ਪਾ ਕੇ ਆਏ। USA ਤੋਂ ਟਕਸਾਲ ਦੇ ਸਿੰਘ ਆਏ ਬਾਬਾ ਜੀ ਦੇ ਦਰਸ਼ਨ ਕਰਨ। ਸੇਵਾਦਾਰਾਂ ਨੇ ਦੱਸਿਆ ਵੀ ਮਹਾਂਪੁਰਸ਼ ਆਉਣ ਹੀ ਵਾਲੇ ਨੇ, ਤੁਸੀਂ ਜਲ ਪਾਣੀ ਛਕ ਲਓ। ਇਤਨੇ ਨੂੰ ਮਹਾਂਪੁਰਸ਼ਾਂ ਦੀ ਗੱਡੀ ਆ ਗਈ। ਮਹਾਂਪੁਰਸ਼ਾਂ ਨੇ ਦਰਬਾਰ ਸਾਹਿਬ ਦੇ ਬਾਹਰੋਂ ਹੀ ਨਮਸਕਾਰ ਕੀਤੀ। ਉਹ ਜਿਹੜੇ ਟਕਸਾਲ ਦੇ ਸਿੰਘ ਸੀ ਨਾ, ਉਹਨਾਂ ਨੇ ਇਸ ਗੱਲ ਦਾ ਗੁੱਸਾ ਕੀਤਾ ਵੀ ਇਹ ਸੰਤ ਅੰਦਰ ਨਹੀਂ ਗਏ ਮੱਥਾ ਟੇਕਣ, ਵੀ ਇਹਨਾਂ ਨੇ ਬਾਹਰੋਂ ਹੀ ਮੱਥਾ ਕਿਉਂ ਟੇਕਿਆ, ਵੀ ਅਸੀਂ ਤਾਂ ਇਹਨਾਂ ਦੀ ਇੰਨੀ ਸ਼ੋਭਾ ਸੁਣੀ, ਇਹ ਲੱਗਦਾ ਗੁਰੂ ਸਾਹਿਬਾਨ ਦਾ ਸਤਿਕਾਰ ਨਹੀਂ ਕਰਦੇ। ਮਹਾਂਪੁਰਸ਼ ਕਮਰੇ 'ਚ ਚਲੇ ਗਏ, ਪਿੱਛੇ ਪਿੱਛੇ ਉਹ ਵੀ ਆ ਗਏ। ਫਤਿਹ ਨਹੀਂ ਬੁਲਾਈ ਗੁੱਸੇ ਵਿੱਚ, ਅਸੀਂ ਤਾਂ ਤੁਹਾਡੀ ਬੜੀ ਸ਼ੋਭਾ ਸੁਣੀ ਸੀ, ਪਰ ਤੁਸੀਂ ਤਾਂ ਗੁਰੂ ਸਾਹਿਬਾਨ ਦਾ ਸਤਿਕਾਰ ਹੀ ਨਹੀਂ ਕਰਦੇ, ਤੁਸੀਂ ਤਾਂ ਮੱਥਾ ਹੀ ਨਹੀਂ ਟੇਕਿਆ ਅੰਦਰ ਜਾ ਕੇ। ਮਹਾਂਪੁਰਸ਼ਾਂ ਨੇ ਇੱਦਾਂ ਹੱਥ ਜੋੜ ਲਏ, ਕਹਿੰਦੇ ਭਾਈ ਪਹਿਲਾਂ ਜਲ ਪਾਣੀ ਤਾਂ ਛਕ ਲਓ। ਕਾਹਦਾ ਜਲ ਪਾਣੀ ਛਕੀਏ, ਸਾਡਾ ਤਾਂ ਮਨ ਦੁਖੀ ਹੋ ਗਿਆ। ਉਹ ਭਾਈ ਸਾਡੀ ਬੇਨਤੀ ਹੈ, ਜਲ ਪਾਣੀ ਛਕ।
ਜਲ ਪਾਣੀ ਛਕ ਕੇ ਆ ਗਏ। ਬਾਬਾ ਜੀ ਹੰਸਾਲੀ ਵਾਲੇ ਉਹਨਾਂ ਨੂੰ ਕਹਿੰਦੇ, ਭਾਈ ਹੁਣ ਮੈਂ ਲੋਕਾਂ ਦੇ ਘਰਾਂ 'ਚ ਜਾ ਕੇ ਆਇਆ, ਕਿਤੇ ਮੈਨੂੰ ਕਿਰਿਆ ਵੀ ਕਰਨੀ ਪਈ, ਮੈਂ ਗਲੀਆਂ 'ਚ ਵੀ ਤੁਰਦਾ ਰਿਹਾ, ਧੂੜ ਘੱਟਾ ਮਿੱਟੀ ਕਿੰਨਾ ਕੁਛ ਮੇਰੇ ਕੱਪੜਿਆਂ ਨੂੰ ਲੱਗਿਆ। ਕਹਿੰਦੇ ਤੁਹਾਨੂੰ ਤਾਂ ਨਹੀਂ ਦਿਸਦਾ, ਮੈਨੂੰ ਸੂਰਜ ਜਿੰਨਾ ਸੇਕ ਪੈਂਦਾ ਜਦੋਂ ਮੈਂ ਗੁਰੂ ਗ੍ਰੰਥ ਸਾਹਿਬ ਕੋਲ ਜਾਂਦਾ। ਅੱਖੀਆਂ ਸਾਡੀਆਂ ਵੀ ਉਹੀ ਨੇ, ਦੇਖਣ ਨੂੰ ਤਾਂ ਇੱਕੋ ਜਿਹਾ ਹੀ ਲੱਗਦਾ ਹੈ। ਕਹਿੰਦੇ ਤੁਹਾਨੂੰ ਨਹੀਂ ਦਿਸਦਾ ਭਾਈ, ਸਾਨੂੰ ਤਾਂ ਗੁਰੂ ਗ੍ਰੰਥ ਸਾਹਿਬ ਕੋਲੋਂ ਸੂਰਜ ਜਿੰਨਾ ਸੇਕ ਪੈਂਦਾ, ਜਦੋਂ ਤੱਕ ਅਸੀਂ ਕੇਸੀ ਇਸ਼ਨਾਨ ਹੁਣ ਦੁਬਾਰਾ ਨਹੀਂ ਕਰ ਲੈਂਦੇ, ਅਸੀਂ ਅੰਦਰ ਨਹੀਂ ਜਾਣਾ। ਫਰਕ ਹੈ ਰਹਿਣੀ ਬਹਿਣੀ ਸਹਿਣੀ ਕਹਿਣੀ। ਸਾਧੂ ਹਾਂ ਜੋੜਨਹਾਰਾ ਸੰਤ ਨਾਨਕ ਪਾਦਰ ਪਧਰੋ। ਇੱਥੇ ਤਾਂ ਦਰਸ਼ਨ ਹੀ ਨੇ ਸੰਗਤਾਂ ਦੇ, ਕੋਈ ਇਹ ਨਹੀਂ ਬਸ ਕੁਛ ਨਾ ਕੁਛ ਸਾਡੇ ਵੀ ਹਿਰਦੇ 'ਚ ਵਸ ਜਾਵੇ, ਕੋਈ ਸਾਨੂੰ ਵੀ ਇਹੋ ਜਿਹਾ ਗੁਣ ਸਿੱਖਣ ਨੂੰ ਮਿਲ ਜਾਵੇ, ਸਾਡਾ ਵੀ ਜੀਵਨ ਬਦਲ ਜਾਵੇ। ਸਾਧ ਸੰਗਤ ਜੀ, ਸੰਤਾਂ ਤੋਂ ਮਿਲਦੀ ਐ ਵਸਤੂ ਜਿਹੜੀ ਲੈਣ ਤੂੰ ਆਇਆ, ਸੰਤਾਂ ਤੋਂ ਮਿਲਦੀ ਜੀ ਵਸਤੂ ਜਿਹੜੀ ਲੈਣ ਤੂੰ ਆਇਆ, ਵਸਤੂ ਜਿਹੜੀ ਲੈਣ ਤੂੰ ਆਇਆ ਸੰਤਾਂ ਤੋਂ। ਵਸਤੂ ਜਿਹੜੀ ਲੈਣ ਤੂੰ ਆਇਆ, ਵਸਤੂ ਜਿਹੜੀ ਲੈਣ ਤੂੰ ਆਇਆ। ਉਹ ਵਸਤੂ ਜਿਹੜੀ ਲੈਣ ਤੂੰ, ਵਸਤੂ ਜਿਹੜੀ ਲੈਣ ਤੂੰ ਆਇਆ। ਉਹ ਸੰਤਾਂ ਤੋਂ ਮਿਲਦੀ ਜੀ ਵਸਤੂ ਜਿਹੜੀ ਲੈਣ ਨੂੰ, ਸੰਤਾਂ ਤੋਂ ਮਿਲਦੀ ਜੀ ਵਸਤੂ ਜਿਹੜੀ ਲੈਣ ਤੂੰ ਆਇਆ, ਵਸਤੂ ਜਿਹੜੀ ਲੈਣ ਤੂੰ ਆਇਆ।
ਜਿਸ ਵਖਰ ਕੋ ਲੈਨ ਤੂੰ ਆਇਆ, RAM ਨਾਮ ਸੰਤ, ਤਜ ਅਭਿਮਾਨ ਲੇਹੋ ਮਨ ਮੋਲ। ਸੋ ਐਸੇ ਸਾਧੂ ਸੰਤ ਬਾਬਾ ਮਹਿੰਦਰ ਸਿੰਘ ਜੀ ਮਹਾਰਾਜ ਖੰਨੇ ਵਾਲੇ, ਆਪ ਸਭ ਸੰਗਤਾਂ ਨੂੰ ਤਿਨਾਂ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਮੌਜੂਦਾ ਮਹਾਂਪੁਰਖ ਸੰਤ ਬਾਬਾ ਨਰਿੰਦਰ ਸਿੰਘ ਜੀ, ਉਹ ਜੋ ਜਿਨ੍ਹਾਂ ਦੀ ਦੇਖ ਰੇਖ ਵਿੱਚ ਇਹ ਸਾਰੇ ਸਮਾਗਮ ਹੋ ਰਹੇ ਨੇ, ਸਾਰੇ ਪ੍ਰਬੰਧਕ ਸਾਡੇ ਨਾਲ ਸਤਿਕਾਰਯੋਗ ਸੰਤ ਬਾਬਾ ਅਮਰੀਕ ਸਿੰਘ ਜੀ, ਉਹ ਵੀ ਆਪ ਜੀ ਦੇ ਦਰਸ਼ਨ ਕਰਨ ਪਹੁੰਚੇ ਨੇ। ਹੋਈਆਂ ਤਮਾਮ ਭੁੱਲਾਂ ਦੀ ਖਿਮਾ। ਇਹ ਮਹਾਂਪੁਰਸ਼ ਕਹਿੰਦੇ ਹੁੰਦੇ ਸੀ ਬਾਬਾ ਜੀ ਹੰਸਾਲੀ ਵਾਲੇ, ਉਹ ਇੱਕ ਬਚਨ ਬਹੁਤ ਜ਼ੋਰ ਨਾਲ ਕਹਿੰਦੇ ਸੀ, ਭਾਈ ਬਾਣੀ ਪੜ੍ਹੋ, ਬਾਣੀ ਪੜ੍ਹੋ, ਸਮਾਂ ਬਹੁਤ ਨਾਜ਼ੁਕ ਆ ਰਿਹਾ, ਬਾਣੀ ਪੜ੍ਹੋ, ਭਾਈ ਨਾਮ ਜਪ ਲਓ। ਇਹ ਜਿਹੜਾ ਸਮਾਂ ਹੈ, ਇਹ ਇਸ਼ਾਰੇ ਕੁਛ ਠੀਕ ਨਹੀਂ ਕਰਦਾ। ਬਾਬਾ ਜੀ ਦੇ ਬਚਨ ਸੀ, ਜਿੰਨਾ ਨਾਮ ਜਪ ਲੋਗੇ ਭਾਈ ਓਨਾ ਬਚਾਅ ਹੋ ਜਾਏਗਾ। ਇਹ ਸਾਧੂ ਸੰਤ ਜਨਮ ਦਿਹਾੜੇ ਇਹ ਸਮਾਗਮ ਇਸ ਕਰਕੇ ਕਰਵਾਉਂਦੇ ਨੇ ਵੀ ਸਾਡੇ ਜੀਵਾਂ ਦਾ ਕੁਛ ਨਾ ਕੁਛ ਭਲਾ ਹੋ ਸਕੇ। ਸੋ ਸਾਧ ਸੰਗਤ ਜੀ, ਐਸੀ ਕਿਰਪਾ ਮਹਾਰਾਜ ਕਰਨ, ਆਪਾਂ ਬਾਣੀ ਨਾਲ ਜੁੜੀਏ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।